ਦੇਖਣ ਲਈ ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ ਲੱਕੀ ਓਬਰਾਏ ਜੀ ਹਾਂਜੀ।
ਜੀ। ਕੋ- ਕਿਸ ਪਾਰਟੀ ਦਾ ਸੀਗਾ? ਕਿਸ ਪਾਰਟੀ ਦਾ ਸੀਗਾ?
ਆਮ ਆਦਮੀ ਪਾਰਟੀ ਦਾ, ਸਾਡੇ ਹੀ ਪਾਰਟੀ ਦਾ ਸਾਡਾ ਸਾਥੀ, ਜਿਹਨੂੰ ਜਿਹਦੀ ਵਾਈਫ ਨੇ ਪਿੱਛੇ ਇਲੈਕਸ਼ਨ ਵੀ ਲੜੀ ਸੀ ਗੁਰਤੇਗ ਬਹਾਦਰ ਨਗਰ ਵਾਰਡ ਤੋਂ, ਉਹਨਾਂ ਨੂੰ ਗੋਲੀਆਂ ਲੱਗੀਆਂ। ਸਾਡੇ ਇੱਕ ਚਸ਼ਮਦੀਦ ਜਿਹੜੇ ਸੀਗੇ, ਮੇਰੇ ਇੱਕ ਬਹੁਤ ਅੱਛੇ ਦੋਸਤ ਨੇ ਜਸਵਿੰਦਰ ਸਿੰਘ ਐਡਵੋਕੇਟ, ਉਹਨਾਂ ਨੇ ਮੌਕੇ ਤੇ ਲੋਕਾਂ ਬ- ਮੁੰਡਿਆਂ ਨੂੰ ਭੱਜਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਵਿੱਚ ਪਾ ਕੇ ਤੇ ਭੇਜਿਆ ਮੁੰਡੇ ਨੂੰ।
ਤੇ ਉਹਨਾਂ ਦੇ ਫੈਮਿਲੀ ਠੀਕ ਨੇ ਇਸ ਟਾਈਮ?
ਫੈਮਿਲੀ ਠੀਕ ਆ, ਪਰ ਉਹ ਐਸੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਦੋਂ, ਪਰ ਅਹ, ਦੇਖੋ ਠੀਕ ਆ ਵਿਚਾਰੇ ਜਦੋਂ
ਲੱਕੀ ਓਬਰਾਏ ਦੀ ਇਸ ਟਾਈਮ ਕੰਡੀਸ਼ਨ ਕੀ ਆ?
ਅਹ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ ਪਰ ਕਹਿੰਦੇ ਉਹ ਜੋ ਅਹ, ਉਹਨੇ ਐਡਵੋਕੇਟ ਸਾਹਿਬ ਨੇ ਦੱਸਿਆ ਉਹ ਕਹਿੰਦੇ ਵੀ ਅਹ, ਬਹੁਤੀ ਅੱਛੀ ਕੰਡੀਸ਼ਨ ਨਹੀਂ ਸੀ।
ਮਤਲਬ ਠੀਕ ਨਹੀਂ ਆ।
ਹਾਂ ਤੇ ਬਹੁਤ ਮਾੜੀ ਗੱਲ ਹੋਈ, ਬੜੀ ਮਾੜੀ ਮੰਦਭਾਗੀ ਘਟਨਾ ਖਾਸ
ਕਿਉਂਕਿ ਇਹ ਦਿਨ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਇਹਨੂੰ?
ਬਹੁਤ ਮਾੜੀ ਗੱਲ ਹੈ ਜੀ ਇਹ ਤਾਂ ਅਹ, ਗੋਲੀ ਤਾਂ ਕਦੀ ਵੀ
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਤੁਸੀਂ? ਲਾਅ ਐਂਡ ਆਰਡਰ ਨੂੰ ਕਿੱਦਾਂ ਕਿਵੇਂ ਦੇਖਦੇ ਹੋ ਤੁਸੀਂ?
ਲਾਅ ਆਰਡਰ ਕੋਈ ਕਮੀ ਹੈ ਤਾਂ ਹੀ ਇਹ ਕੰਮ ਹੋਇਆ ਜੇ ਨਹੀਂ ਤਾਂ
ਤੁਸੀਂ ਮੰਨਦੇ ਹੋ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨਾ ਕਿਤੇ ਹੈਗੀ ਹੈ?
ਕਮੀ ਹੈ ਹੀ ਹੈ ਤਾਂ ਤਾਂ ਲਾਅ ਆਰਡਰ ਦੇਖੋ, ਗੋਲੀ ਚੱਲਣਾ ਕੋਈ ਚੰਗਾ ਸ਼ੁਭ ਸੰਕੇਤ ਥੋੜੀ ਹੈ, ਜੋ ਕਮੀ ਹੁੰਦੀ ਤਾਂ ਹੀ ਚੱਲਦਾ। ਪਰ ਜੇ ਦੂਜੇ ਬੰਨੇ ਆਇਆ ਜਾਵੇ ਤਾਂ ਹਾਂ, ਜੇ ਇਹਦੀ ਪੈਰਵਾਈ ਬਾਅਦ 'ਚ ਪੁਲਿਸ ਨਾ ਕਰੇ ਤਾਂ ਫਿਰ ਹੋਰ ਵੀ ਮਾੜੀ ਗੱਲ ਆ।
ਹੂੰ
ਇਹਦਾ ਕੁਇਕ ਐਕਸ਼ਨ ਹੋਣਾ ਚਾਹੀਦਾ, ਬੰਦਿਆਂ ਨੂੰ ਟ੍ਰੇਸ ਕਰਕੇ ਫੜਨਾ ਚਾਹੀਦਾ।
ਦਾ ਮਾਮਲਾ ਸਾਹਮਣੇ ਆਇਆ ਕਿਵੇਂ ਦੇਖਦੇ ਹੋ ਸਰ ਇਹਨੂੰ
ਇਹ ਸਾਰੀ ਘਟਨਾ ਬਾਰੇ ਦੱਸ ਦਿਓ ਥੋੜਾ ਜਿਹਾ
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਨੋਟ ਹੋਇਆ ਸੀਗਾ ਕਿ ਇੱਥੇ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਉਹਦੇ ਰਿਗਾਰਡਿੰਗ ਸਰ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆਪਾਂ ਹਲੇ ਜਾਂਚ ਕਰ ਰਹੇ ਹਾਂ ਜੀ
ਸਰ ਕਿੰਨੇ ਰੌਂਦ ਫਾਇਰ ਹੋਏ ਨੇ
ਸਰ ਕਿਹਨਾਂ ਤੇ ਗੋਲੀ ਚੱਲੀ ਹੈ, ਕੀ ਨਾਮ ਆ ਉਹਨਾਂ ਦਾ?
ਨਹੀਂ, ਹਲੇ ਤੇ ਹਲੇ ਤਾਂ ਜੀ ਪ੍ਰੀਲਿਮਿਨਰੀ ਆਪਾਂ ਅ, ਕਰ ਰਹੇ ਨੇ। ਇਹ ਜਿਹੜੀ ਆਪਣੀ Thar ਗੱਡੀ ਲੱਗੀ ਹੈ ਉਸ ਤੇ ਫਾਇਰਿੰਗ ਹੋਈ ਹੈ ਤੇ ਹਲੇ ਆਪਾਂ ਜੀ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ
ਜਿਨ੍ਹਾਂ ਤੇ ਗੋਲੀ ਵੱਜੀ ਉਹ ਕਿੱਥੇ ਨੇ ਉਹ ਸ਼ਖਸ ਕਹਿੰਦੇ ਸਰ ਜਿਨ੍ਹਾਂ ਤੇ ਗੋਲੀ ਵੱਜੀ ਉਸ ਟਾਈਮ ਕਿਸ ਅਹ, ਕਿਸ ਹਾਲਾਤ ਦੇ ਵਿੱਚ ਨੇ ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦੀ?
ਸਰ 10 ਤੋਂ 15 ਫਾਇਰ ਹੋਏ ਨੇ ਲੋਕ ਕਹਿ ਰਹੇ ਨੇ 10 ਤੋਂ 15 ਫਾਇਰ ਹੋਏ ਨੇ ਇੱਥੇ ਕੀ ਕੰਡੀਸ਼ਨ ਨੇ ਉਹਨਾਂ ਦੀ
ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਫਿਰ ਹਲੇ ਅ, ਕੀ ਕਹਿੰਦੇ ਆ, ਉਹਨਾਂ ਦਾ ਹਲੇ ਟ੍ਰੀਟਮੈਂਟ ਚੱਲ ਰਿਹਾ।
ਸਰ ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਇਆ ਕੋਈ?
ਹਲੇ ਜੀ ਹਲੇ ਚੱਲ ਰਹੀ ਹੈ ਕਾਰਵਾਈ ਹਲੇ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਹਲੇ ਜੀ ਅ, ਹਲੇ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਉਂਦੀ ਹੈ ਰਿਗਾਰਡਿੰਗ ਕਿ ਅ, ਕਿੰਨੇ ਫਾਇਰ ਹੋਏ ਆ ਤੇ ਕੀ ਰੰਜਿਸ਼ ਰਹੀ ਹੈ ਕੀ ਅ, ਕੀ
ਕਿ- ਕੋ- ਕੋਈ ਲਾਗ ਡਾਕ ਸੀਗੀ, ਕੋਈ ਪਤਾ ਲੱਗਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ ਕੋਈ ਉਹਨਾਂ ਬਾਰੇ? ਸੋ ਲੋਕ ਦਾ ਕਹਿਣਾ ਹੈ ਕਿ ਪੁਲਿਸ ਦਾ ਕਿੱਥੇ ਨਾ ਕਿੱਥੇ ਖੌਫਨਾਕ ਖਤਮ ਨਜ਼ਰ ਆ ਰਿਹਾ, ਕਿਉਂਕਿ ਲੋਨ ਆਰਡਰ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਇੱਥੇ ਕਾਫੀ ਲੋਕ ਪੋਰਸ਼ ਇਲਾਕਾ ਦੱਸਿਆ ਜਾਂਦਾ ਕਿ ਲੋਕੀ ਡਰੇ ਪਏ ਮਨਾਂ ਦੇ ਵਿੱਚ ਕਿਉਂਕਿ
ਸਰ ਕਾਫੀ ਪੋਰਸ਼ ਏਰੀਆ ਸਰ 10 ਤੋਂ 15 ਫਾਇਰ ਹੋਏ
ਨਹੀਂ ਜੀ ਲ- ਲ- ਲੋਕਾਂ ਨੂੰ ਲੋਕਾਂ ਨੂੰ ਇਹੋ ਜੀ ਸਰ ਕਰਨ ਨਹੀਂ ਕਿ ਆਪਾਂ ਇਹ ਜਲਦ ਤੋਂ ਜਲਦ ਟਰੇਸ ਕਰਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਲੋਕਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ ਕਿ
ਸਮਾਂ ਦਿਨ ਚੜ੍ਹਦੇ ਇਦਾਂ ਦੀ ਇੰਨੀ ਵੱਡੀ ਵਾਰਤਾ ਉੱਥੋਂ ਹੋ ਜਾਵੇ ਸਰ।
ਸਰ ਕਿੰਨੇ ਵਿਅਕਤੀ ਸੀਗੇ ਪਤਾ ਲੱਗਿਆ ਕੁਝ ਜਿਨ੍ਹਾਂ ਨੇ ਫਾਇਰ ਕੀਤੇ?
ਕੋਈ ਡਰਨ ਦੀ ਲੋੜ ਨਹੀਂ ਹਲੇ ਜੀ ਸਾਨੂੰ ਅ, ਹਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ ਬਟ ਹਲੇ ਜੀ ਸਾਨੂੰ ਅ, ਸਾਡੀ ਇਨਵੈਸਟੀਗੇਸ਼ਨ ਸ਼ੁਰੂ ਕਰ ਹੋ ਚੁੱਕੀ ਹੈ ਹਲੇ ਜੀ ਆਪਾਂ ਚੈਕਿੰਗ ਕਰਾਂਗੇ।
ਸਰ ਕੈਮਰੇ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਬਾਹਰ?
ਜਾਂਚ ਦੇ ਵਿੱਚ ਜੁੜ ਚੁੱਕੀ ਹੋਈ ਆ ਪੁਲਿਸ।
8 ਤੋਂ 10 ਫਾਇਰ ਜੋ ਹੋਏ ਨੇ ਤੇ ਉਸ ਤੋਂ ਬਾਅਦ ਇਹ ਦੇਖੋ Thar ਰੋਕ Thar ਰੋਕ ਤੇ ਸ਼ੀਸ਼ੇ ਵਗੈਰਾ ਵੀ ਟੁੱਟ ਚੁੱਕੇ ਨੇ ਦੱਸਿਆ ਜਾ ਰਿਹਾ।
ਕਿੱਥੇ ਹੋ?